ਸਿੰਘ ਸਿਰਸਾ ਜੀ ਜਰਾ ਧਿਆਨ ਨਾਲ ਸੁਣ ਲਓ ਮੈਂ ਬਲਦੇਵ ਸਿੰਘ ਸਰਸਾ ਰੇਲਵੇ ਸਟੇਸ਼ਨ ਜਾਨਪੁਰੀ ਤੇ ਮੈਟਰੋ ਸਟੇਸ਼ਨ ਆ ਮੈਂ ਟਿਕਟਾਂ ਲਈਆਂ ਨੇ ਜੋ ਬਗਲਾ ਸਾਹਿਬ ਕੋਟੋਰਾ ਸਾਹਿਬ ਪਹੁੰਚਣ ਦੀ ਔਰ ਮੈਨੂੰ ਇੱਥੇ ਜਿਹੜਾ ਉਹ ਰੋਕ ਲਿਆ ਕਿਉਂਕਿ ਮੇਰੇ ਕੋਲੇ ਤਿੰਨ ਫੁੱਟੀ ਕਿਰਪਾਨ ਹੈ ਉਹਨ ਮੈਨੂੰ ਇੱਥੇ ਰੋਕ ਲਿਆ ਕਿ ਤੂੰ ਨਹੀਂ ਜਾ ਸਕਦਾ ਮੈਂ ਕਿਹਾ ਟਿਕਟਾਂ ਦੇ ਪੈਸੇ ਕਹਿੰਦੇ ਹੋ ਨਹੀਂ ਮਿਲਣਗੇ ਮੈਂ ਕਿਹਾ ਨਾਂ ਦਓ ਮੈਨੂੰ ਤਾਂ ਬਾਹਰ ਕਰ ਦਿਓ ਹੁਣ ਮੈਨੂੰ ਅੰਦਰ ਤੇ ਮੇਰਾ ਡਰਾਈਵਰ ਬਾਹਰ ਮਨਜਿੰਦਰ ਸੰਸਾ ਜੀ ਤੁਸੀਂ ਕੌਮ ਦੀ ਗੱਲ ਕਰਦੇ ਹੋ ਕਿ ਕੌਮ ਮੈਂ ਕਹਿੰਦਾ ਗੁਲਾਮ ਗੁਲਾਮਾਂ ਦੇ ਗੁਲਾਮ ਆ ਇਹ ਉਹਨਾਂ ਦੇ ਗੁਲਾਮ ਆ ਜਿਹੜੇ ਹਜ਼ਾਰਾਂ ਵਰਤ ਖੁੱਦ ਗੁਲਾਮ ਨੇ ਅਜ਼ਾਦ ਕਰਾਇਆ ਸਿੱਖ ਕੌਮ ਨੇ ਤੇ ਅੱਜ ਸਿੱਖ ਭਾਰਤ ਵਿੱਚ ਗੁਲਾਮ ਕੀ ਇਹਦਾ ਜਵਾਬ ਮਨਜਿੰਦਰ ਸਿੰਘ ਸਰਤਾ ਜੀ ਤੁਸੀਂ ਦੇ ਸਕਦੇ ਹੋ ਮੈਂ ਤੁਹਾਡੇ ਤੋਂ ਜਵਾਬ ਮੰਗਦਾ ਅਕਾਲ ਤਖਤ ਦੇ ਚਾਹਤਾ ਜਵਾਬ ਮੰਗਦਾ ਪ੍ਰਧਾਨ ਦਿੱਲੀ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਜਵਾਬ ਮੰਗਦਾ ਮਨਜਿੰਦਰ ਸਰਤਾ ਜੀ ਤੁਸੀਂ ਤਾਂ ਤਾਂ ਵੜਾਓ ਆ ਲਾਈਵ ਚੱਲ ਰਿਹਾ ਇਹ ਪੁਰਸ਼ ਵਾਲਾ ਵੀਡੀਓ ਬਣਾ ਰਿਹਾ ਮੇਰੀ ਉਹ ਭਾਈ ਮੈਂ ਜੋ ਕਹਿ ਰਿਹਾ ਜੋ ਹੋ ਰਿਹਾ ਉਹ ਕਹਿ ਰਿਹਾ ਨਾ ਤੇ ਲਾਈਵ ਚੱਲ ਰਿਹਾ ਬਣਾਓ ਵੀਡੀਓ ਮੈਂ ਤਾਂ ਖੁਦ ਬਣਾ ਰਿਹਾ ਲਾਈਵ ਚਲਾ ਰਿਹਾ ਕੀ ਕਰੋਗੇ ਵੀਡੀਓ ਬਣਾ ਕੇ ਜਨ ਤੋਂ ਦੋਦਾ ਅੰਦਰ ਕਰ ਦੋਗੇ ਤੇ ਐਸ ਗੱਲ ਦਾ ਜਵਾਬ ਕੌਣ ਦਊ ਕਿਥੇ ਚੈਨਲ ਨੂੰ ਰੱਖੀ ਮੈਨੂੰ ਅੰਦਰ ਕਿਉਂ ਨਹੀਂ ਜਾਣ ਮੈਨੂੰ ਰੇਟ ਮੈਟਰੋ ਟ੍ਰੇਨ ਤੇ ਸਫ਼ਰ ਕਿਉਂ ਨਹੀਂ ਕਰਨ ਦਿੱਤਾ ਜਾ ਰਿਹਾ ਮੇਰੇ ਡਰਾਈਵਰ ਨੂੰ ਹਰ ਦੂਰ ਰੋਕਿਆ ਗਿਆ ਹੈ ਇਹਦਾ ਜਵਾਬ ਸ਼੍ਰੋਮਣੀ ਕੌਟਵਾਰਾ ਪ੍ਰਬੰਧਕ ਕਮੇਟੀ ਦੇ ਸਾਰੇ ਪ੍ਰਧਾਨਾਂ ਤੋਂ ਇਹਦਾ ਜਵਾਬ ਮੈਂ ਜਿੱਥੇ ਦਿੱਲੀਕ ਸ਼੍ਰੋਮਣੀ ਕੌਟਵਾਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਤੋਂ ਮੰਗਿਆ ਉੱਥੇ ਮੈਂ ਅੰਮ੍ਰਿਤਸਰ ਕ੍ਰੋਮਿਕ ਬੁਰਬੁਰਾ ਪ੍ਰਬੰਧਕ ਕਮੇਟੀ ਤੋਂ ਜਵਾਬ ਮੰਗਦਾ ਮੈਂ ਸ੍ਰੀ ਅਕਾਲ ਪ੍ਰਤਾਪ ਸਿੰਘ ਸਾਹਿਬ ਦੇ ਜਥੇਦਾਰ ਤੋਂ ਜਵਾਬ ਮੰਗਦਾ ਕਿ ਅਸੀਂ ਸਾਨੂੰ ਜਦੋਂ ਪਹਿਲਾ ਦਿੱਲੀ ਰੇਲ ਮੈਂਪਾਪੋਰਟ ਤੇ ਰੋਕਿਆ ਮੈਨੂੰ ਤੇ ਸਰਕਾਰ ਚੁੱਗੀ ਅਸੀਂ ਤੁਹਾਨੂੰ ਦਰਖਾਸਤਾਂ ਦਿੱਤੀਆਂ ਉਹ ਕੀ ਕੀਤਾ ਸਾਡੀਆਂ ਦਰਖਾਸਤਾਂ ਉਹ ਤੁਹਾਡੀ ਕੀ ਗੱਲ ਹੈ ਫਿਰ ਕੁਝ ਵੀਰ ਮਰ ਗਈ ਹੈ ਤੁਸੀਂ ਸਰਕਾਰਾਂ ਨਾਲ ਗੱਲ ਨਹੀਂ ਕਰ ਸਕਦੇ ਸਾਡੀ ਇਹ ਹਾਲ ਉਹਦਾ ਜਵਾਬ ਮੰਗਦਾ ਮੈਂ ਮੈਨੂੰ ਘੰਟਾ ਹੋ ਗਿਆ ਇੱਥੇ ਇੱਕ ਮੁੱਤੇ ਨੂੰ ਇਹੋ ਹਾਲ ਨੂੰ ਸਾਡੀ ਅਸੀਂ ਇਸੇ ਤਰੀਕੇ ਰੁੱਲਦੇ ਰਹੂਗੇ ਕੋਈ ਗੱਲ ਸੁਣਨ ਵਾਲਾ ਹੈਗਾ ਜਾਂ ਨਹੀਂ ਲਾਈ ਗੁਰਜੀ ਕਾਲ ਸਾਹਿਬ ਹੈ